ਹਿੰਦੂ ਅਮਰੀਕਨ ਫਾਊਂਡੇਸ਼ਨ ਕਲੇਮ ਕੀਤਾ ਕਿ ਕੈਲੀਫੋਰਨੀਆ ਸਿਵਲ ਰਾਈਟਸ ਡਿਪਾਰਟਮੈਂਟ ਦੇ ਵਿੱਚ enforcement of anti caste policies violated and constitutional rights of all Hindu Americans. Shame on you! ਤੁਸੀਂ ਬਾਕੀਆਂ ਹਿੰਦੂਆਂ ਨੂੰ ਵੀ ਬਦਨਾਮ ਕਰਨਾ ਚਾਹੁੰਦੇ। ਜ਼ਾਤ ਪਾਤ ਦੇ ਉੱਤੇ, ਕਿਸੇ ਨੂੰ ਜ਼ਾਤੀ ਦੇ ਨਾਂ ਉੱਤੇ ਉਹਦੇ ਨਾਲ ਡਿਸਕ੍ਰਿਮੀਨੇਸ਼ਨ ਕੀਤਾ ਜਾਂਦਾ ਸੀ। ਉਹ ਬੰਦਾ ਕੋਰਟ ਚ ਲੈ ਲਿਆ ਔਰ ਕੋਰਟ ਨੇ ਉਹਨੂੰ ਹਿਊਮਨ ਰਾਈਟਸ ਦੇ ਬੇਸ ਦੇ ਉੱਤੇ ਕਿਹਾ ਇਹ ਬੰਦਾ ਠੀਕ ਹੈ। ਆ ਜਿਹੜੀ ਆਰਗੇਨਾਈਜੇਸ਼ਨ ਆ, ਇਹ ਕਹਿ ਰਹੀ ਤੁਸੀਂ ਹਿੰਦੂ ਅਮਰੀਕਨ ਦੇ ਕਨਸਟੀਟਿਊਸ਼ਨਲ ਰਾਈਟਸ ਨੂੰ ਵਾਇਲੇਟ ਕੀਤਾ। ਅਪ ਫੈਡਰਲ ਕੋਰਟ ਦੇ ਵਿੱਚ ਫੈਡਰਲ ਕੋਰਟ ਦੇ ਫੈਸਲਾ ਆ ਗਿਆ। ਫੈਸਲਾ ਫਿਰ ਉਹ ਹਿਊਮਨ ਰਾਈਟਸ ਦੇ ਬੇਸ ਤੇ ਆਇਆ। ਜ਼ਾਤ ਪਾਤ ਉੱਥੇ ਰੱਖਣੀ ਰੱਖੀ ਰੱਖੋ, ਰੱਬ ਦਾ ਵਾਸਤਾ ਇੱਥੇ ਨਾ ਲਿਆਓ। ਜੋ ਕੁਝ ਕਰਨਾ ਕਰੋ ਉੱਥੇ, ਜੋ ਬੜਾ ਤੁਹਾਡਾ ਜਿਹੜਾ ਅਹ, ਤੁਸੀਂ ਕੁਝ ਲੋਕ ਇਹਨੂੰ ਵਿੱਚੋਂ ਧਰਮ ਨਿਰਪੇਖ ਰਾਜ ਕੱਢਣਾ ਚਾਹੁੰਦੇ ਹੋ, ਕੱਢ ਲਓ। ਕੁਝ ਵੀ ਹੋ ਸਕਦਾ ਹੈ। ਚੀਜ਼ਾਂ ਆਉਂਦੀਆਂ ਨੇ, ਬਦਲਦੀਆਂ ਨੇ। ਹੁਣ ਤੱਕ ਬਦਲਾਅ ਆਉਂਦਾ ਹੀ ਰਿਹਾ, ਉਸ ਤੋਂ ਬਾਅਦ ਕੋਈ ਹੋਰ ਬਦਲਾਅ ਆ ਜਾਏਗਾ। ਆਉਂਦੇ ਰਹਿਣੇ, ਇਹ ਸਥਿਰ ਨਹੀਂ ਹੈ ਕੁਝ ਵੀ। ਕੁਝ ਦੇਰ ਦੀ ਗੱਲ ਹੀ ਹੈ।